ਜਾ ਬਾਤਿ ਸ਼ਾਹ ਸਰ ਸ਼ਾਦਿ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸਭਨੋ ਦਵੇ ਸਾਗੋ ਸਦਨਾ ਸ਼੍ਰੀ ਵਾਣੀ ਗੁਰੂ ਸਾਹਿਬ ਜੀ ਤਲੰਗ ਮਹਲਾ ਪਹਿਲਾ ਘਰ ਤੀਜਾ ੴ ਸਤਿਗੁਰ ਪ੍ਰਸਾਦਿ ਇਹ ਤਨ ਮਾਇਆ ਪਾਹਿਆ ਪਿਆਰੀ ਲੀਤਰਾ ਲੱਭ ਰੰਗਾਈ ਮੇਰਾ ਕਤਨ ਭਾਵੈ ਚਲਣਾ ਪਿਆਰੀ ਕਿਉ ਧਨ ਸਿਰ ਜਾ ਜਾਏ ਇਹ ਤਨ ਮਾਇਆ ਲੀਟੜ ਰੱਬਰ ਗਾਏ ਮੇਰਾ ਕਰਤਨ ਭਾਵੈ ਜੋ ਲੜਾ ਪਿਆਰੇ ਕਿਉ ਧਨ ਸਿਜ ਜਾਏ ਔਹ ਕੁਰਬਾਨ ਜੋ ਮੇਰਵੰਦ ਔਹ ਕੁਰਬਾਨ ਜੋ ਔਹ ਕੁਰਬਾਨ ਜੋ ਨਾ ਕੈ ਲੜ ਜੁ ਤੇਰਾ ਨਾਮ ਲੜ ਜੁ ਤੇਰਾ ਨਾਮ ਜਿਨਾ ਕਹਿ ਹਉ ਸਦ ਕੁਰਬਾਨੈ ਜਾਉ ਰਹਾ ਕਾਇਆ ਰੰਗਣ ਜੇ ਠੀਆ ਪਿਆਰੀ ਪਈਆ ਸਾਰ ਰੰਗਨ ਦੀਥ ਜਿਨ ਕੇ ਚੂਲੇ ਰਦੜੇ ਪਿਆਰੀ ਕੰਤ ਤਦਾਂ ਕੈ ਪਾਸ ਧੂੜ ਦਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ ਆਪੇ ਸਾਝ ਆਪੇ ਰੰਗੀ ਆਪੇ ਨਦਰ ਕਰੀ ਨਾਨਕ ਕਾਹਨ ਕੰਤਾ ਭਾਵੇਂ ਆਪੇ ਹੀ ਰਾਵੀ ਆਪੇ ਸਾਝ ਆਪੇ ਰੰਗੀ ਆਪੇ काम पावे पे ही वाहगुरु जी का खसा वाहिगुरु जी की फतेह